Preview, preview.
ਹਾਂਜੀ, ਪਹਿਲਾਂ ਆਪਣਾ ਨਾਮ ਦੱਸੋ।
ਜਗਤਾਰ ਸਿੰਘ ਖਾਲਸਾ।
ਅੱਜ ਧਰਨਾ ਲਾਉਣ ਦੀ ਕੀ ਨੌਬਤ ਆ ਗਈ?
ਪਿਛਲੇ ਲੰਮੇ ਸਮੇਂ ਤੋਂ ਤਕਰੀਬਨ ਵੀਹ ਕੁ ਸਾਲ ਤੋਂ ਇਹ ਸੜਕ ਦੀ ਮੰਦਹਾਲੀ ਕਾਰਨ ਇਲਾਕੇ ਟੁੱਟ ਚੁੱਕੇ ਸਨ। ਸੜਕ ਨੂੰ ਬਣਾਉਣ ਵਾਸਤੇ ਪਹਿਲਾਂ ਵੀ ਧਰਨੇ ਲੱਗੇ। ਜੇ ਸੜਕ ਬਣਨੀ ਸ਼ੁਰੂ ਹੋਈ ਤੇ ਤਕਰੀਬਨ ਤਕਰੀਬਨ ਨੀਂਹ ਪੱਥਰ ਰੱਖੇ ਨੂੰ ਇੱਕ ਸਾਲ ਹੋ ਗਿਆ।
ਇਹਨੂੰ ਖਿਲਾ ਰਹੇ ਦੋ।
ਇੱਕ ਸਾਲ ਹੋਏ ਤੋਂ ਬਾਅਦ ਦੇ ਵਿੱਚ ਪੱਥਰ ਪੈ ਕਰਕੇ ਕਿਤੇ ਕਿਲੋਮੀਟਰ ਬਣਾਈ, ਕਿਤੇ ਦੋ ਕਿਲੋਮੀਟਰ ਬਣਾਈ ਤੇ ਸੜਕ ਨਾਲ ਇਲਾਕੇ ਦੇ ਨਾਲ ਬਹੁਤ ਵੱਡਾ ਪੀ ਡਬਲਿਊ ਡੀ ਮਹਿਕਮੇ ਵੱਲੋਂ, ਸਰਕਾਰ ਵੱਲੋਂ ਮਜ਼ਾਕ ਕੀਤਾ ਜਾ ਰਿਹਾ ਸੀ। ਉਸੇ ਦੇ ਸਬੰਧ ਵਿੱਚ ਅਸੀਂ ਪਹਿਲਾਂ ਵੀ ਬਹੁਤ ਵਾਰੀ ਵਾਰਨਿੰਗ ਦਿੱਤੀ ਕਿ ਭਾਈ ਸਾਡਾ ਜੀਣਾ ਬਹੁਤ ਦੁੱਭਰ ਹੈ, ਇਸ ਇਲਾਕੇ ਦੇ ਉੱਤੇ ਬਹੁਤ ਮਾੜੀ ਹਾਲਤ ਹੈ। ਇਹ ਤਕਰੀਬਨ ਬਾਰਾਂ ਕੁ ਕਿਲੋਮੀਟਰ ਹੀ ਸਾਰਾ ਹਰਚੋਵਾਲ ਮੋੜ ਤੋਂ, ਹਰਚੋਵਾਲ ਚੌਂਕ ਤੋਂ ਲੈ ਕੇ ਡੱਲੇ ਮੋੜ ਤੱਕ ਬਾਰਾਂ ਕਿਲੋਮੀਟਰ ਦਾ ਟੋਟਾ, ਤੇ ਇਹਨੂੰ ਬਣਦਿਆਂ ਡੇਢ ਸਾਲ ਹੋ ਚੱਲਿਆ। ਆਪ ਸੋਚੋ ਕਿ ਬਾਰਾਂ ਕਿਲੋਮੀਟਰ ਰੋਡ ਬਣਨ ਵਾਸਤੇ ਜਿਸ ਦੇਸ਼ ਵਿੱਚ ਡੇਢ ਸਾਲ ਲੱਗ ਸਕਦਾ, ਜੇ ਬਣਿਆ ਨਾ ਹੋ, ਬਣਿਆ ਵੀ ਨਹੀਂ ਤੇ ਉਹਦਾ ਕੀ ਬਣੇਗਾ? ਇਹ ਚਿੰਤਾ ਦਾ ਵਿਸ਼ਾ। ਇਸ ਕਰਕੇ ਅੱਜ ਸਮੂਹ ਇਲਾਕੇ ਦੀ ਸੰਗਤ ਇਕੱਠੀ ਹੋ ਕੇ, ਅੱਡੇ ਦੇ ਦੁਕਾਨਦਾਰ ਸਾਹਿਬ ਇਕੱਠੇ ਹੋ ਕੇ ਸਾਰਿਆਂ ਨੇ ਇਹ ਮੈਸੇਜ ਦਿੱਤਾ ਤੇ ਇੱਕ ਅਲਟੀਮੇਟਮ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਦਸ ਦਿਨ ਦਾ ਇੱਥੇ ਜੇਈ ਸਾਹਿਬ ਤੇ ਮਹਿਕਮਾ ਪਹੁੰਚਾ ਸੀ, ਦਸਾਂ ਦਿਨਾਂ ਦੇ ਵਿੱਚ ਆਪਾਂ ਕੰਪਲੀਟ ਕਰਾਂਗੇ। ਜੇ ਨਾ ਕੀਤਾ ਫਿਰ ਅਸੀਂ ਲਗਾਤਾਰ ਪੱਕੇ ਤੌਰ ਤੇ ਬੰਦ ਕਰਕੇ ਇੱਥੇ ਲੰਗਰ ਚਲਾ ਕਰਕੇ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਜੇ ਇਹਨਾਂ ਸਾਡਾ ਰੋਡ ਨਹੀਂ ਬਣਾਉਣਾ ਤਾਂ ਅਸੀਂ ਵੀ ਇਹਨਾਂ ਤੋਂ ਟੁੱਟੇ ਹੀ ਹਾਂ। ਇਸ ਕਰਕੇ ਅੱਜ ਦਾ ਧਰਨਾ ਲਾਇਆ ਸੀਗਾ। ਸੋ
ਦੋਸ਼ ਤੁਸੀਂ ਕਿਹਨੂੰ ਦੇ ਰਹੇ ਹੋ, ਸਰਕਾਰ ਨੂੰ ਦੇ ਰਹੇ ਹੋ ਜਾਂ ਇਹਨੂੰ ਪੀਡਬਲਯੂ ਮਹਿਕਮੇ ਨੂੰ ਦੇ ਰਹੇ ਹੋ?
ਵੇਖੋ ਜੀ, ਸਾਰਾ ਕੰਮ ਸਰਕਾਰ ਦੇ ਅੰਡਰ ਹੈ, ਮਹਿਕਮੇ ਸਰਕਾਰਾਂ ਦੇ ਅੰਡਰ ਹਨ ਤੇ ਸਰਕਾਰਾਂ ਦੇ ਅੰਡਰ ਮਹਿਕਮੇ, ਫਿਰ ਸਰਕਾਰਾਂ ਨੂੰ ਦੋਸ਼ ਦੇਣਾ ਜਿਹੜਾ ਸਰਕਾਰਾਂ ਨੇ ਅਜੇ ਤੱਕ ਮਹਿਕਮੇ ਤੇ ਨਿਗਰਾਨੀ ਨਹੀਂ ਤੇ ਡੇਢ ਸਾਲ ਦੇ ਵਿੱਚ ਬਾਰਾਂ ਕਿਲੋਮੀਟਰ ਸੜਕ ਹੈ ਉਹ ਅਜੇ ਤੱਕ ਬਣੀ ਨਹੀਂ।
ਜੀ।
ਕੋਈ ਟਰੱਕ ਪੱਥਰ ਦਾ ਸੁੱਟ ਜਾਂਦਾ ਹੈ, ਕੋਈ ਕੁਛ ਕਰ ਜਾਂਦਾ ਹੈ। ਬਿਲਕੁਲ ਸੜਕ, ਜਿਹੜੀ ਸੜਕ ਦਾ ਕੰਮ ਹੈ ਇੱਕ ਮਹੀਨੇ ਦਾ, ਉਹ ਵੀ ਜ਼ਿਆਦਾ ਹੈ। ਐਡਾ ਤਕੜਾ ਦੇਸ਼ ਹੈ ਸਾਡਾ ਭਾਰਤ ਦੇਸ਼, ਪੰਜਾਬ ਸੂਬਾ ਇੱਕ ਨੰਬਰ ਦਾ ਸੂਬਾ ਹੈ, ਉਹਦੀ ਸਰਕਾਰ ਬਾਰਾਂ ਕਿਲੋਮੀਟਰ ਸੜਕ ਵਾਸਤੇ ਇੰਨਾ ਸਮਾਂ ਲਾ ਦੇਗੀ ਤੇ ਫਿਰ ਸਰਕਾਰਾਂ ਹੀ ਦੋਸ਼ੀ ਨੇ, ਮਹਿਕਮਾ ਤਾਂ ਕੰਮ ਕਰੂਗਾ ਜਦੋਂ ਉਹਨਾਂ ਕੋਲ ਕਰਾਉਣਗੇ। ਇਸ ਕਰਕੇ ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਭਾਈ ਜਾਗੋ, ਜੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ ਤੇ ਉਹਨਾਂ ਦਾ ਜਨਤਾ ਦਾ ਖਿਆਲ ਰੱਖੋ। ਆਹ ਤਿੰਨ ਚਾਰ ਇੱਥੇ ਮੌਤਾਂ ਹੋ ਗਈਆਂ, ਹਰ ਰੋਜ਼ ਐਕਸੀਡੈਂਟ ਦਾ ਸਾ ਬਣਿਆ ਰਹਿੰਦਾ।
ਬਹੁਤ ਮਾੜੀ ਹਾਲਤ, ਆਪ ਵੀ ਇੱਥੇ ਸੜਕ ਤੋਂ ਲੰਘ ਕੇ ਆਏ ਬਟਾਲੇ ਤੋਂ ਤੇ ਹਾਲਾਤ ਆਪ ਜਾਣਦੇ ਹੋ ਕਿੱਦਾਂ ਦੇ ਆ। ਦੁਨੀਆ ਦੇ ਬੇਅੰਤ ਵਹੀਕਲ ਜਿਹੜੇ ਨੇ ਉਹ ਖਰਾਬ ਹੋ ਗਏ।
ਇਹ ਧਰਨਾ ਲਾਉਣ ਦੇ ਬਾਵਜੂਦ ਵੀ ਜੇ ਕੰਮ ਨਹੀਂ ਹੁੰਦਾ, ਤੁਹਾਡਾ ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਇਹੀ ਆ, ਆਪਣੇ ਕੋਲ ਆ ਲੋਕਤੰਤਰ ਰਾਜ ਹੈ, ਆਪਾਂ ਤੇ ਲੋਕਾਂ ਦੇ ਸਾਥ ਨਾਲ ਅਸੀਂ ਇਕੱਠੇ ਹੋ ਕੇ ਇਸੇ ਤਰੀਕੇ ਦੇ ਨਾਲ ਆਪਾਂ ਫੇਰ ਧਰਨਾ ਲਾਵਾਂਗੇ ਤੇ ਧਰਨਾ ਵੀ ਫਿਰ ਆਪਾਂ ਅਲਟੀਮੇਟਮ ਦੋ ਘੰਟੇ ਵਾਸਤੇ ਨਹੀਂ ਲਾਵਾਂਗੇ, ਫਿਰ ਆਪਾਂ ਲਗਾਤਾਰ ਲਾ ਕਰਕੇ ਜਿੰਨੇ ਚਿਰ ਇੱਥੇ ਸਾਰਾ ਪ੍ਰਸ਼ਾਸਨ ਸ਼ਾਸਨ ਆਇਆ ਓਨਾ ਚਿਰ ਇਹ ਆਪਾਂ ਛੱਡਾਂਗੇ ਨਹੀਂ। ਹੁਣ ਤੇ ਕੰਮ ਵੇਖੋ ਤੁਹਾਡੇ ਸਾਹਮਣੇ ਸ਼ੁਰੂ ਹੋਇਆ, ਜੇ ਕੰਮ ਇਹਨਾਂ ਕੋਈ ਝਕਾਨੀ ਦਿੱਤੀ ਜਾਂ ਕੋਈ ਇਹੋ ਜਿਹਾ ਕੰਮ ਕੀਤਾ ਵੀ ਦੋ ਘੰਟੇ ਕਰਕੇ ਚੱਲ ਜਾਣਾ, ਤੇ ਆਪਾਂ ਦਸਾਂ ਦਿਨਾਂ ਬਾਅਦ ਫਿਰ ਬੈਠ ਜਾਣਾ।